ਲੰਘੇ ਦਿਨੀ ਜਦੋਂ ਦਿੱਲੀ ਵਿਧਾਨ ਸਭਾ ਚੋਣਾਂ ਆਮ ਆਦਮੀ ਪਾਰਟੀ ਹਾਰਦੀ ਆ ਤੇ ਪੰਜਾਬ ਦੇ ਵਿੱਚ ਇੱਕ ਗੱਲ ਬੜੀ ਅੜਾਈ ਗਈ ਕਿ arvind kejriwal ਸਾਹਿਬ ਹੁਣ ਜਿਹੜੇ ਆ ਉਹ ਪੰਜਾਬ ਦੇ ਮੁੱਖ ਮੰਤਰੀ ਬਣਨਗੇ। ਤੇ ਤੁਹਾਨੂੰ ਯਾਦ ਹੋਣਾ ਕਿ ਮੈਂ ਉਸ ਦਿਨ ਵੀ ਇਹ ਗੱਲ ਕਹੀ ਸੀ ਤੁਹਾਡੇ ਨਾਲ, ਲਗਾਤਾਰ ਆਪਾਂ ਇਹ ਗੱਲ ਕਰਦੇ ਆਏ ਆ ਕਿ ਜੇਕਰ ਇਦਾਂ ਹੁੰਦਾ ਤੇ arvind kejriwal ਸਾਹਿਬ ਦੀ ਇਹ ਜ਼ਿੰਦਗੀ ਦੀ ਸਭ ਤੋਂ ਵੱਡੀ ਸਿਆਸੀ ਗਲਤੀ ਹੋਵੇਗੀ, ਕਿਉਂਕਿ ਨੋ ਡਾਊਟ aam adami party ਨੇ ਸਰਕਾਰ ਜਿਹੜੀ ਇਹਨਾਂ ਦੀ ਪੰਜਾਬ ਦੇ ਵਿੱਚ ਸਰਕਾਰ ਆ, ਉਹਨਾਂ ਨੇ ਕੰਮ ਤਾਂ ਜਿੰਨਾ ਕੁ ਕੀਤਾ ਉਹ ਸਾਡੇ ਸਭ ਦੇ ਸਾਹਮਣੇ ਹੀ ਆ। ਜਿੰਨੀਆਂ ਲੋਕਾਂ ਨੂੰ ਆਸਾਂ ਉਮੀਦਾਂ ਸੀਗੀਆਂ ਡੈਫੀਨਿਟਲੀ ਉਹਨਾਂ ਤੇ ਤਾਂ ਇਹ ਖਰਾ ਨਹੀਂ ਉਤਰ ਪਾਏ। ਪਰ ਇੱਕ ਗੱਲ ਜ਼ਰੂਰ ਹੈ ਕਿ ਹਜੇ ਪੰਜਾਬ ਦੇ ਵਿੱਚ ਕੁਛ ਕੋਈ ਜ਼ਿਆਦਾ ਵੱਡਾ ਵਿਕਲਪ ਇਸ ਸਰਕਾਰ ਦੇ ਮੁਕਾਬਲਤਨ ਨਜ਼ਰ ਨਹੀਂ ਆਉਂਦਾ। ਤੇ ਹਜੇ ਚਲੋ ਇਹਨਾਂ ਕੋਲ ਡੇਢ ਦੋ ਸਾਲ ਹੈਗੇ ਵੀ ਆ, ਸ਼ਾਇਦ ਕੁਛ ਚੇਂਜ ਵੀ ਕਰ ਦੇਣ ਜਾਂ ਕੁਛ ਥੋੜ੍ਹਾ ਜਿਹਾ ਬਦਲਾਵ ਲੋਕਾਂ ਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਵੇ, ਜਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਇਹ ਕਰਦੇ ਨੇ। ਤੇ ਬਾਕੀ ਕਿਉਂਕਿ ਕਈ ਵਾਰੀ ਸਮੇਂ ਦੀ ਸਰਕਾਰ ਤੇ ਲੋਕਾਂ ਨੂੰ ਹੁੰਦਾ ਵੀ ਚਲੋ ਠੀਕ ਹੈ, ਇਹਦੇ ਨਾਲ ਇਦਾਂ ਹੀ ਚੱਲੀ ਜਾਈਏ, ਜੇ ਕੋਈ ਮੂਹਰੇ ਕੁਛ ਨਜ਼ਰ ਨਹੀਂ ਆਉਂਦਾ। ਹੁਣ ਮੂਹਰੇ ਕੀ ਆ? ਮੂਹਰੇ ਅਕਾਲੀ ਦਲ ਦਾ ਤਾਂ ਉਹਦਾ ਤਾਂ ਕਹਿ ਲਓ ਕਿ ਪਤਾ ਸਾਫ਼ ਹੀ ਹੈ ਇਸ ਸਮੇਂ ਜਿਹੜਾ ਅਕਾਲੀ ਦਲ ਆ। ਕੱਲ੍ਹ ਨੂੰ ਸਮੀਕਰਨ ਕਿੱਧਰ ਨੂੰ ਜਾਂਦੇ ਨੇ ਪੰਜਾਬ ਦੀ ਪੋਲਿਟਿਕਸ ਦੇ, ਇਹ ਹਜੇ ਆਪਾਂ ਕਹਿ ਨਹੀਂ ਸਕਦੇ। ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜੇਲ੍ਹ ਚੋਂ ਬਾਹਰ ਕਦੋਂ ਨਿਕਲਦੇ ਨੇ, ਕਿੱਦਾਂ ਨਿਕਲਦੇ ਨੇ, ਉਹ ਵੀ ਇੱਕ ਡਿਫਰੈਂਟ ਤਰੀਕੇ ਦੇ ਸਮੀਕਰਨ ਨੇ। ਉਸ ਤੋਂ ਬਾਅਦ ਭਾਜਪਾ ਦਾ ਵੀ ਪੰਜਾਬ ਦੇ ਵਿੱਚ ਹਜੇ ਪੈਰ ਲੱਗਦੇ ਹੋਏ ਨਜ਼ਰ ਨਹੀਂ ਆਉਂਦੇ। ਤੇ ਰਹਿ ਗਏ ਪਿੱਛੇ ਕੌਣ ਆ? ਕਾਂਗਰਸ ਤੇ ਆਮ ਆਦਮੀ ਪਾਰਟੀ। ਇਹਨਾਂ ਦੋਨਾਂ ਦੇ ਵਿੱਚ ਮੇਨ ਮੁਕਾਬਲਾ ਆ। ਹੁਣ ਜਿਹੜੀ ਕਾਂਗਰਸ ਪਾਰਟੀ ਆ, ਉਹਦੇ ਜਿਹੜੇ ਪ੍ਰਧਾਨ ਆ ਉਹ ਆਪੋਜੀਸ਼ਨ ਲੀਡਰ ਦੇ ਨਾਲ ਉਹਨਾਂ ਦੀ ਨਹੀਂ ਬਣਦੀ, ਆਪੋਜੀਸ਼ਨ ਲੀਡਰ ਦੀ ਪ੍ਰਧਾਨ ਨਾਲ ਨਹੀਂ ਬਣਦੀ, ਪ੍ਰਧਾਨ ਦੀ ਪ੍ਰਗਟ ਸਿੰਘ ਨਾਲ ਨਹੀਂ ਬਣਦੀ, ਪ੍ਰਗਟ ਸਿੰਘ ਦੀ ਤਾਂ ਚਲੋ ਪ੍ਰਗਟ ਸਿੰਘ ਦੀ ਤਾਂ ਚਲੋ ਸਾਰਿਆਂ ਨਾਲ ਬਣਦੀ ਆ, ਚਲੋ ਉਹ ਤਾਂ ਵਿਚਾਰੇ ਇੱਕੋ ਇਦਾਂ ਦੇ ਮੈਨੂੰ ਲੱਗਦਾ ਹੈਗੇ ਨੇ ਜਿਹੜੇ ਸਾਰਿਆਂ ਨਾਲ ਬਣਾ ਕੇ ਵੀ ਰੱਖਦੇ ਨੇ। ਤੇ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਪੰਜਾਬ 'ਚ ਕੋਈ ਵੱਡੀ ਜ਼ਿੰਮੇਵਾਰੀ ਮਿਲ ਜਾਵੇ। ਪਰ ਅਦਰਵਾਈਜ਼ ਇੱਕ ਵੱਡਾ ਨਾਮ ਜ਼ਿਆਦਾ ਹੁਣ ਹੁਣੇ ਹੀ ਜਦੋਂ ਆਪਾਂ ਰਿਕਾਰਡਿੰਗ ਇਹ ਕਰ ਰਹੇ ਹਾਂ ਤੇ ਚਰਨਜੀਤ ਸਿੰਘ ਚੰਨੀ ਜਿਹੜੇ ਆ, ਉਹਨਾਂ ਦੀ ਮੁਲਾਕਾਤ ਬਘੇਲ ਸਾਹਿਬ ਜਿਹੜੇ ਕਿ ਪੰਜਾਬ ਦੇ, ਜਿਨ੍ਹਾਂ ਨੇ ਕਾਂਗਰਸ ਦਾ ਦੇਖਣਾ ਸਾਰਾ ਕੁਝ, ਪੰਜਾਬ ਦੇ ਕਾਂਗਰਸ ਦੇ ਪ੍ਰਭਾਰੀ ਜਿਹੜੇ ਨੇ, ਉਹਨਾਂ ਦੇ ਨਾਲ ਫੁੱਲਾਂ ਦੇ ਗੁਲਦਸਤੇ ਦੇ ਨਾਲ ਮੀਟਿੰਗ ਹੋਈ ਆ ਚੰਨੀ ਸਾਹਿਬ ਦੀ। ਸੋ ਪਤਾ ਨਹੀਂ ਹਜੇ ਹੁਣ ਜਿਹੜੇ ਐਲ ਓ ਪੀ ਆ ਉਹ ਰਹਿਣਗੇ ਬਾਜਵਾ ਸਾਹਿਬ ਜਾਂ ਨਹੀਂ, ਪਰ ਰਾਜਾ ਵੜਿੰਗ ਉਹਨਾਂ ਦੀ ਕੁਰਸੀ ਤੇ ਕਾਫੀ ਜ਼ਿਆਦਾ ਖਤਰਾ ਮੰਡਰਾ ਰਿਹਾ। ਵੈਸੇ ਰਾਜਾ ਵੜਿੰਗ ਹੁਣਾਂ ਨੇ ਤਾਂ ਜੇ ਜੇਕਰ ਦੇਖਿਆ ਜਾਵੇ ਤਾਂ ਦੋ ਤਿੰਨਾਂ ਸਾਲਾਂ ਦੇ ਵਿੱਚ ਉਹਨਾਂ ਨੂੰ ਪਹਿਲਾਂ ਤਾਂ ਪ੍ਰਧਾਨ ਜੇ ਬਣਾਇਆ ਗਿਆ ਸੀ ਤਾਂ ਬਣਾਇਆ ਕਿਉਂ ਗਿਆ ਸੀ, ਜੇ ਹੁਣ ਉਠਾਇਆ ਜਾ ਰਿਹਾ ਤਾਂ ਉਠਾਇਆ ਕਿਉਂ ਜਾ ਰਿਹਾ? ਇਹ ਕਹਿ ਸਕਦੇ ਆ ਕਿ ਕਾਂਗਰਸ ਨੂੰ ਇਕੱਠੇ ਕਰਨ ਦੇ ਵਿੱਚ ਨਾਕਾਮਯਾਬ ਰਹੇ ਆ ਉਹ, ਤੇ ਉਹਨਾਂ ਦੀ ਕੁਰਸੀ ਖਤਰੇ ਦੇ ਵਿੱਚ ਆ। ਇਹਦਾ ਸੰਕੇਤ ਰਾਜ ਰਾਣਾ ਗੁਰਜੀਤ ਹੋਣਾ ਨੇ ਇਹ ਕਹਿ ਕੇ ਦੇ ਦਿੱਤਾ ਕਿ ਪ੍ਰਧਾਨ ਜਿਹੜਾ ਇਹ ਹੁਣ ਮੈਂ ਇਹਨੂੰ ਦਿਲੋਂ ਨਹੀਂ ਪ੍ਰਧਾਨ ਮੰਨਦਾ, ਮੂੰਹ ਤੋਂ ਹੀ ਇਹਨੂੰ ਪ੍ਰਧਾਨ ਕਹਿੰਦਾ, ਇਹਦੀ ਤਾਂ ਨਕਲੀ ਮੁਸਕਾਨ ਆ। ਇਦਾਂ ਦੀਆਂ ਗੱਲਾਂ ਜਦੋਂ ਤੁਹਾਡੀ ਆਪਣੀ ਪਾਰਟੀ ਦੇ ਲੋਕ ਤੁਹਾਡੇ ਬਾਰੇ ਕਰਨਾ ਸ਼ੁਰੂ ਹੋ ਜਾਣ ਤਾਂ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਪ੍ਰਧਾਨ ਸਾਹਿਬ ਨੂੰ ਵੀ। ਸੋ ਕਾਂਗਰਸ ਦਾ ਵੀ ਕਹਿ ਲਓਗੇ ਆਪਸ ਦੇ ਵਿੱਚ ਹੀ ਰਫੜ ਇੰਨਾ ਜ਼ਿਆਦਾ ਪਿਆ ਆ। ਇਹਨਾਂ ਦੀ ਆਪਸੀ ਰਫੜ ਨੇ ਹੀ ਹਰਾਇਆ ਸੀ ਪਿਛਲੀ ਵਾਰ ਵੀ ਇਹਨਾਂ ਨੂੰ।
ਨਹੀਂ ਤਾਂ ਕਾਂਗਰਸ ਦਾ ਇੰਨਾ ਬੁਰਾ ਹਾਲ ਨਹੀਂ ਸੀ ਹੋਣਾ। ਨਵਜੋਤ ਸਿੰਘ ਸਿੱਧੂ ਚੰਨੀ ਬਾਰੇ ਕੀ ਕਹਿੰਦਾ ਸੀ, ਚੰਨੀ ਕਿਸੇ ਬਾਰੇ ਕੀ ਕਹਿੰਦਾ ਸੀ, ਮਨਪ੍ਰੀਤ ਬਾਦਲ ਵੀ ਛੱਡ ਗਿਆ। ਫਿਰ ਵੀ ਇੱਕ ਤਾਂ ਇਹ ਪਾਰਟੀਆਂ ਨੂੰ ਵੀ ਦੇਖਣਾ ਚਾਹੀਦਾ ਨਾ, ਮਨਪ੍ਰੀਤ ਬਾਦਲ ਪਹਿਲਾਂ ਅਕਾਲੀ ਦਲ ਦੇ ਵਿੱਚ ਫਾਈਨੈਂਸ ਮਿਨਿਸਟਰ ਹੁੰਦੇ ਸੀ, ਉਸ ਤੋਂ ਬਾਅਦ ਉਹਨਾਂ ਨੇ ਪੀਪੀਪੀ ਬਣਾ ਲਈ, ਬਾਅਦ ਵਿੱਚ ਉਹ ਕਾਂਗਰਸ ਦੇ ਵਿੱਚ ਚਲੇ ਗਏ ਤੇ ਕਾਂਗਰਸ ਵਾਲਿਆਂ ਨੇ ਜਦੇ ਉਹਨਾਂ ਨੂੰ ਫਾਈਨੈਂਸ ਮਿਨਿਸਟਰ ਬਣਾਤਾ, ਤਾਂ ਜਿਹੜੇ ਇਹਨਾਂ ਦੇ ਦਰੀਆਂ ਝਾੜਦੇ ਫਿਰਦੇ ਸੀ ਇੰਨੇ ਲੰਬੇ ਸਮੇਂ ਦੇ ਕਾਂਗਰਸ ਪਾਰਟੀ ਤੋਂ, ਉਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਤੇ ਚਲੋ ਖੈਰ, ਇਸ ਕਰਕੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਕੋਈ ਵਿਕਲਪ ਹਜੇ ਸਾਨੂੰ ਨਜ਼ਰ ਨਹੀਂ ਆਉਂਦਾ। ਪਰ ਜੇਕਰ arvind kejriwal ਸਾਹਿਬ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ ਤਾਂ ਫਿਰ ਤਾਂ ਤੁਸੀਂ ਤੈਅ ਮੰਨੋ ਕਿ ਫਿਰ ਤਾਂ ਪੰਜਾਬੀ ਵਾਲੇ ਕਹਿ ਲਓ ਕੋਈ ਪੰਜਾਬ ਦੇ ਜਿਹੜੇ ਲੋਕ ਆ ਉਹ ਨਹੀਂ ਇਸ ਗੱਲ ਨੂੰ ਐਕਸੈਪਟ ਕਰਨਗੇ। ਤੇ ਇਸੇ ਕਰਕੇ ਮੈਂ ਕਿਹਾ ਸੀਗਾ ਕਿ ਮੈਨੂੰ ਨਹੀਂ ਲੱਗਦਾ ਕਿ arvind kejriwal ਸਾਹਿਬ ਆਪਣੀ ਸਿਆਸੀ ਏਡੀ ਵੱਡੀ ਗਲਤੀ ਕਰਨਗੇ। ਇਹ ਸਾਰੀ ਜਿਹੜੀ ਭੂਮਿਕਾ ਮੈਂ ਇਸ ਕਰਕੇ ਬੰਨੀ ਆ ਕਿ ਸਟਿਲ ਆਮ ਆਦਮੀ ਪਾਰਟੀ ਤੋਂ ਜਿੰਨੀਆਂ ਜ਼ਿਆਦਾ ਉਮੀਦਾਂ ਸੀਗੀਆਂ ਪੰਜਾਬੀਆਂ ਨੂੰ, ਉਹ ਹਜੇ ਤੱਕ ਪੂਰੀਆਂ ਨਹੀਂ ਹੋਈਆਂ, ਪਰ ਹਜੇ ਤੱਕ ਹੋਰ ਕੋਈ ਆਪਸ਼ਨ ਵੀ ਪੰਜਾਬੀਆਂ ਨੂੰ ਨਜ਼ਰ ਨਹੀਂ ਆਉਂਦੀ। ਸੋ ਇਸ ਕਰਕੇ ਹਾਲਾਂਕਿ ਸਿਆਸਤ ਦੇ ਵਿੱਚ ਦੋ ਤਿੰਨ ਮਹੀਨੇ ਹੀ ਬਹੁਤ ਹੁੰਦੇ ਆ ਕਈ ਵਾਰ, ਹਜੇ ਤਾਂ ਦੋ ਸਾਲ ਪਏ ਨੇ। ਸੋ ਇਸ ਕਰਕੇ ਬਹੁਤ ਜ਼ਿਆਦਾ ਇਸ ਗੱਲ ਨੂੰ ਪੁਖਤਗੀ ਦੇ ਨਾਲ ਨਹੀਂ ਕਹਿ ਸਕਦੇ। ਪਰ arvind kejriwal ਸਾਹਿਬ ਜਿਨ੍ਹਾਂ ਦੀ ਕਿ ਇੱਕੋ ਇੱਕ ਜਗ੍ਹਾ ਤੇ ਹੁਣ ਸਰਕਾਰ ਰਹਿ ਗਈ, ਇੱਕੋ ਇੱਕ ਪੰਜਾਬ ਨੇ ਕਹਿ ਲਓ ਕਿ ਉਹਨਾਂ ਨੂੰ ਦੁਬਾਰਾ ਉਭਾਰਨਾ, ਜੇਕਰ ਉਹਨਾਂ ਨੂੰ ਇਹ ਭਾਰਤ ਦੀ ਜਿਹੜੀ ਸਿਆਸਤ ਦੇ ਵਿੱਚ ਦੁਬਾਰਾ ਉਹਨਾਂ ਨੂੰ ਹਾਈਲਾਈਟ ਆਮ ਆਦਮੀ ਪਾਰਟੀ ਜੇਕਰ ਹੋਣੀ ਆ ਤੇ ਉਹ ਪੰਜਾਬ ਨੇ ਕਰਨੀ ਆ, ਤੇ ਉੱਥੇ ਉਹ ਏਡੀ ਵੱਡੀ ਗਲਤੀ ਕਿਉਂ ਕਰਨਗੇ ਕਿ ਨਾਲੇ ਵੈਸੇ ਵੀ ਇੱਕ ਤਰੀਕੇ ਦੇ ਸੁਪਰ ਸੀਐਮ ਤਾਂ Kejriwal ਸਾਹਿਬ ਆਲਰੇਡੀ ਹੈਗੇ ਹੀ ਆ। ਸਾਰਿਆਂ ਨੂੰ ਪਤਾ ਕਿ ਭਗਵੰਤ ਮਾਨ ਨਾਮ ਦਾ ਉਸ ਤਰੀਕੇ ਦਾ ਮੁੱਖ ਮੰਤਰੀ ਆ, ਅਸਲੀ ਕੰਮਕਾਜ ਤਾਂ bibhav kumar ਹੋਣੀ, manish sisodia ਹੋਣੀ ਤੇ Kejriwal ਸਾਹਿਬ ਦੇ ਕਰਤੇ ਧਰਤੇ ਕਰਦੇ ਆ। ਤੇ ਇਹ ਕੋਈ ਲੁਕੀ ਛਿਪੀ ਗੱਲ ਤਾਂ ਹੈ ਨਹੀਂ, ਇਹ ਤਾਂ ਉਹ ਬੜਾ ਸਾਨੂੰ ਨਜ਼ਰ ਵੀ ਆਉਂਦਾ ਤੇ ਉਹ ਇਸ ਗੱਲ ਦੇ ਬਾਰੇ ਕੋਈ ਲੁਕਾਉਂਦੇ ਵੀ ਨਹੀਂ। ਤੁਹਾਨੂੰ ਪਤਾ ਨਾ ਜਦੋਂ ਸਰਕਾਰ ਬਣੀ ਬਣੀ ਆ ਉਹਨਾਂ ਨੇ ਇੱਕ ਨੌਲੇਜ ਸ਼ੇਅਰਿੰਗ ਅਗਰੀਮੈਂਟ ਕਰ ਲਿਆ ਸੀ, ਤੇ ਹੁਣ ਜਦ ਉਹਨਾਂ ਨੇ ਨੌਲੇਜ ਸ਼ੇਅਰਿੰਗ ਅਗਰੀਮੈਂਟ ਕਰਕੇ ਇਹਨਾਂ ਦੇ ਨਾਲ ਸਾਰੇ ਵੈਸੇ ਹੀ ਸਰਕਾਰ ਚਲਾ ਰਹੇ ਨੇ, ਤਾਂ ਉਹਨਾਂ ਨੂੰ ਕੀ ਪੰਗਾ ਉਹਨਾਂ ਨੇ ਲੈਣਾ ਵੀ ਮੁੱਖ ਮੰਤਰੀ ਇੱਥੇ ਦੇ ਬਣਨ, ਫਿਰ ਜ਼ਿਮਨੀ ਚੋਣ ਦੇ ਵਿੱਚੋਂ ਸੀਟ ਜਿੱਤਣ। ਸੋ ਇਹ ਉਹਨਾਂ ਨੇ ਲੁਧਿਆਣੇ ਦੀ ਜ਼ਿਮਨੀ ਚੋਣ ਨਹੀਂ ਲੜਨੀ, ਇਹਦੇ ਤੇ ਤਾਂ ਕੱਲ ਵਿਰਾਮ ਚਿੰਨ੍ਹ ਲੱਗ ਗਿਆ, ਕਿਉਂਕਿ ਸੰਜੀਵ ਅਰੋੜਾ ਸਾਹਿਬ ਜਿਹੜੇ ਆ ਉਹ ਉੱਥੋਂ ਉਹਨਾਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ। ਮੰਦਭਾਗੀ ਘਟਨਾ ਵਾਪਰੀ ਸੀ, ਗੋਗੀ ਸਾਹਿਬ ਜਿਨ੍ਹਾਂ ਦੀ ਕਿ ਗੋਲੀ ਚੱਲਣ ਦੇ ਹਾਦਸੇ ਦੇ ਚੱਲਦਿਆਂ ਉਹਨਾਂ ਦੀ ਮੌਤ ਹੋ ਗਈ ਸੀ। ਸੋ ਉਸ ਤੋਂ ਬਾਅਦ ਉੱਥੇ ਬਾਈ ਇਲੈਕਸ਼ਨ ਹੋਣੀ ਸੀਗੀ। ਸੋ ਸੰਜੀਵ ਅਰੋੜਾ ਜਿਹੜੇ ਕਿ raj sabha ਦੇ ਐਮਪੀ ਨੇ ਆਮ ਆਦਮੀ ਪਾਰਟੀ ਦੇ, ਹੁਣ raj sabha ਦਾ ਐਮਪੀ ਜਦੋਂ ਆਮ ਆਦਮੀ ਪਾਰਟੀ ਦਾ raj sabha ਦੀ ਸੀਟ ਛੱਡ ਕੇ ਤਾਂ ਵਿਧਾਨ ਸਭਾ ਲੜਦਾ, ਤੇ ਉਹਦੇ ਆਬਵੀਅਸਲੀ ਇਹਦਾ ਮਤਲਬ ਇਹੀ ਆ ਕਿ raj sabha ਦੇ ਵਿੱਚ ਆਮ ਆਦਮੀ ਪਾਰਟੀ ਕਿਸੇ ਹੋਰ ਨੂੰ ਭੇਜਣਾ ਚਾਹੁੰਦੀ ਆ। ਹੁਣ ਅਸਲੀ ਕਹਾਣੀ ਇੱਥੇ ਆਉਂਦੀ ਆ ਕਿ ਕੱਲ੍ਹ ਦੀਆਂ ਇਹ ਖਬਰਾਂ ਗਰਦਿਸ਼ ਕਰ ਰਹੀਆਂ ਨੇ ਕਿ arvind kejriwal ਸਾਹਿਬ ਜਿਹੜੇ ਆ ਪੰਜਾਬ ਦੇ ਵਿੱਚੋਂ raj sabha 'ਚ ਜਾ ਸਕਦੇ ਨੇ। arvind kejriwal ਸਾਹਿਬ ਵੀ ਜਾ ਸਕਦੇ ਨੇ, Manish sisodia ਵੀ ਜਾ ਸਕਦੇ ਨੇ। ਇਸ ਗੱਲ ਨੂੰ ਖਾਰਜ ਨਹੀਂ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਇਹ ਕਿਹਾ ਕਿ ਅਫਵਾਹਾਂ ਤੇ ਯਕੀਨ ਨਾ ਕਰੋ, ਪਰ ਕੱਲ੍ਹ ਕੁਲਤਾਰ ਸਿੰਘ ਸੰਧਵਾਂ ਦਾ ਵੀ ਜਿਹੜਾ ਬਿਆਨ ਕੋਟ ਹੋਇਆ ਉਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਕਿ ਹਰੇਕ ਪਾਰਟੀ ਦਾ ਹੱਕ ਹੁੰਦਾ ਉਹਨੇ raj sabha ਦੇ ਵਿੱਚ ਕਿਹਨੇ ਭੇਜਣਾ, ਤੇ ਅਸੀਂ ਵੀ ਸਮਾਂ ਆਉਣ ਤੇ ਦੱਸ ਦੇਵਾਂਗੇ ਕਿ ਕਿਹਨੂੰ ਅਸੀਂ ਭੇਜਣਾ। ਸੋ ਆਬਵੀਅਸਲੀ ਉਹ ਇਹਦੇ ਵਿੱਚ arvind kejriwal ਤੇ manish sisodia ਦਾ ਨਾਮ ਚੱਲ ਰਿਹਾ।
ਪਰ ਜਿਹੜਾ ਆਮ ਆਦਮੀ ਪਾਰਟੀ ਦੇ ਅੰਦਰੂਨੀ ਖਾਤਿਆਂ ਦੇ ਵਿੱਚ ਇੱਕ ਗੱਲ ਚੱਲ ਰਹੀ ਹੈ, ਉਹ ਬੜੀ ਇੰਟਰਸਟਿੰਗ ਹੈ। ਉਹ ਗੱਲ ਕੀ ਹੈ? ਉਹ ਗੱਲ ਇਹ ਹੈ ਕਿ ਜਿਹੜੇ sunita kejriwal ਜੀ ਆ, ਜਿਹੜੇ ਕਿ arvind kejriwal ਸਾਹਿਬ ਦੇ ਧਰਮ ਪਤਨੀ ਨੇ, ਬਈ ਉਹਨਾਂ ਦੇ ਚਾਂਸਸ ਹੋ ਸਕਦੇ ਨੇ। ਅੱਛਾ, ਮੈਨੂੰ ਵੀ ਜ਼ਾਤੀ ਤੌਰ ਤੇ ਲੱਗਦਾ ਕਿ ਇਹ ਗੱਲ ਕਾਫੀ ਸਹੀ ਹੋ ਸਕਦੀ ਹੈ। ਵਜ੍ਹਾ ਕਿ arvind kejriwal ਸਾਹਿਬ, ਤੁਹਾਨੂੰ ਪਤਾ ਕਿ ਉਹਨਾਂ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੈਦ ਵੀ ਕੱਟੀ, ਜੇਲ੍ਹ 'ਚ ਵੀ ਜਾਣਾ ਪਿਆ, ਤਿਹਾੜ ਜੇਲ੍ਹ 'ਚ ਇਹਨਾਂ ਦੇ ਕਾਫੀ ਸਾਰੇ ਮੰਤਰੀ ਸੰਤਰੀ ਰਹੇ ਆ। ਦਿੱਲੀ ਦੇ ਵਿੱਚ ਜਿਹੜੀ ਸਰਕਾਰ ਸੱਤਾ ਦੇ ਵਿੱਚ ਆਈ ਆ, ਉਹਨਾਂ ਨੂੰ ਨਜ਼ਰ ਆ ਰਿਹਾ ਕਿ Kejriwal ਸਾਹਿਬ ਕਿਤੇ ਨਾ ਕਿਤੇ ਸਾਨੂੰ ਕਿਤੇ ਗਾਂਹ ਜਾ ਕੇ ਦਿੱਕਤ ਨਾ ਦੇਣ। ਹਾਲਾਂਕਿ ਦਿੱਲੀ ਤਾਂ ਬਹੁਤ ਛੋਟੀ ਜਿਹੀ ਜਗ੍ਹਾ ਤੇ ਸੀ, ਉਹਨਾਂ ਨੇ ਇਹਨਾਂ ਨੂੰ ਉੱਥੋਂ ਵੀ ਪੂਰੀ ਟੱਕਰ ਦੇ ਕੇ ਸਾਫ਼ ਕੀਤਾ। ਹੁਣ ਉਹ ਪੂਰੇ ਟਿੱਲ ਲਾਉਣਗੇ ਕਿ ਅਸੀਂ ਦੁਬਾਰਾ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੈਰ ਨਹੀਂ ਲੱਗਣ ਦੇਣੇ। ਹਾਲਾਂਕਿ ਕਿਹਾ ਤਾਂ ਇਹ ਜਾਂਦਾ ਕਿ ਆਰਐਸਐਸ ਕਿਸੇ ਟਾਈਮ ਇਹ ਚਾਹੁੰਦੀ ਸੀ ਕਿ ਭਾਰਤੀ ਜਨਤਾ ਪਾਰਟੀ ਸਾਡੇ ਕੋਲ ਰਾਈਟ ਵਿੰਗ ਦੀ ਜਮਾਤ ਹੈਗੀ ਆ ਤੇ ਜਿਹੜੀ ਲੈਫਟ ਟੂ ਸੈਂਟਰ ਸੈਂਟਰ ਦੀ ਜਿਹੜੀ ਜਮਾਤ ਕਾਂਗਰਸ ਆ, ਜਿਹੜੀ ਉਹ ਸਿਆਸਤ ਕਰਦੀ ਆ, ਕਾਂਗਰਸ ਦੀ ਜਗ੍ਹਾ ਤੇ ਵੀ ਅਸੀਂ ਕੋਈ ਇਦਾਂ ਦੀ ਧਿਰ ਖੜੀ ਕਰ ਦਈਏ ਜਿਹੜੀ ਕਿ ਸਾਡੇ ਹਿਸਾਬ ਦੇ ਨਾਲ ਹੀ ਚੱਲੇ। ਆਮ ਆਦਮੀ ਪਾਰਟੀ ਕਿਹਾ ਜਾ ਰਿਹਾ ਸੀ ਕਿ ਆਰਐਸਐਸ ਦੀ, ਇਸੇ ਕਰਕੇ ਕਿਹਾ ਜਾਂਦਾ ਕਿ ਬੀਜੇਪੀ ਦੀ ਬੀ ਟੀਮ ਆਰਐਸਐਸ ਦੀ ਆ। ਪਰ ਚਲੋ ਬੀਜੇਪੀ ਵਾਲਿਆਂ ਦਾ ਇਹ ਇਹ ਆ, ਹੁਣ ਇਸ ਸਮੇਂ ਉਹਨਾਂ ਦਾ ਸਾਨੂੰ ਟਿੱਲ ਲੱਗਾ ਪਿਆ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਵੀ ਉਹਦੀ ਸਫਾਇਆ ਹਸਤੀ ਤੋਂ ਪਰੇ ਕਰ ਦਿੱਤਾ ਜਾਵੇ, ਵੀ ਦਿੱਲੀ 'ਚ ਵੀ ਆਮ ਆਦਮੀ ਪਾਰਟੀ ਨੂੰ ਨਹੀਂ ਛੱਡਣਾ। ਪੰਜਾਬ ਦੇ ਵਿੱਚ ਤਾਂ ਚਲੋ ਲੰਬੇ ਹੱਥੀ ਲੈਣਗੇ ਉਹ ਇਹਨਾਂ ਨੂੰ। ਇਹ ਆਪਾਂ ਦੇਖ ਵੀ ਰਹੇ ਆ ਲਗਾਤਾਰ ਬੀਜੇਪੀ ਦੇ ਜਿੰਨੇ ਵੱਡੇ ਮਿਨਿਸਟਰਸ ਨੇ, ਜਿੰਨੇ ਵੱਡੇ ਉਹਨਾਂ ਦੇ ਮੰਤਰੀ ਸੰਤਰੀ ਨੇ, ਵੱਡੇ ਲੀਡਰ ਨੇ, ਉਹਨਾਂ ਦੇ ਬਿਆਨ ਪੰਜਾਬ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਨੇ। ਉਹ ਲਗਾਤਾਰ ਆਪੋਜੀਸ਼ਨ ਦਾ ਰੋਲ ਨਿਭਾ ਰਹੇ ਨੇ ਪੰਜਾਬ ਦੇ ਵਿੱਚ, ਖਾਸ ਕਰਕੇ ਰਵਨੀਤ ਬਿੱਟੂ ਤੇ ਬਾਕੀ ਹੋਰ ਇਹਨਾਂ ਦੇ ਦੋ ਤਿੰਨ ਜਿਹੜੇ ਕਾਫੀ ਜ਼ਿਆਦਾ ਵੋਕਲ ਰਹਿੰਦੇ ਨੇ ਪੰਜਾਬ ਦੇ ਵਿੱਚ ਭਾਜਪਾ ਦੇ ਲੋਕ। ਹੁਣ ਦਿੱਲੀ ਦੇ ਵਿੱਚ ਜਦੋਂ ਦੀ ਦਿੱਲੀ ਦੀ ਸਰਕਾਰ ਬਣੀ ਆ ਤੇ ਉਹਨਾਂ ਨੇ ਕੈਗ ਬੈਗ ਜੋ ਵੀ ਆ ਸਭ ਇਕੱਠਾ ਕਰ ਲਿਆ। ਉਹ ਕਹਿੰਦੇ ਵੀ Kejriwal ਸਾਹਿਬ ਦੇ ਖਿਲਾਫ ਕੱਢੋ ਕੋਈ ਸਬੂਤ ਜਿਹੜਾ ਨਿਕਲਦਾ। ਸ਼ਰਾਬ ਨੀਤੀ ਦੇ ਮਾਮਲੇ ਦੇ ਉੱਤੇ ਵੀ ਉਹ ਕਾਫੀ ਇਹਨਾਂ ਦੇ ਉੱਤੇ ਪਹਿਲਾਂ ਹੀ ਤੁਹਾਨੂੰ ਪਤਾ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਤੇ ਇਸ ਗੱਲ ਦੀਆਂ ਸੰਭਾਵਨਾਵਾਂ ਕਾਫੀ ਨੇ ਕਿ Kejriwal ਸਾਹਿਬ ਨੂੰ ਜੇਲ੍ਹ ਯਾਤਰਾ ਦੁਬਾਰਾ ਵੀ ਕਰਨੀ ਪੈ ਸਕਦੀ ਆ। ਹੁਣ arvind kejriwal ਸਾਹਿਬ ਜਦੋਂ ਤੁਹਾਨੂੰ ਪਤਾ ਕਿ ਪਿਛਲੀ ਵਾਰ ਉਹ ਜੇਲ੍ਹ ਦੇ ਵਿੱਚ ਗਏ ਸੀਗੇ ਤੇ ਮੋਰਚਾ ਸੰਭਾਲਿਆ ਸੀਗਾ sunita kejriwal ਜੀ ਨੇ, ਉਹਨਾਂ ਦੀ ਮਿਸਿਸ ਨੇ। ਸੋ ਇਸ ਕਰਕੇ ਜੇਕਰ ਦੁਬਾਰਾ ਜੇਲ੍ਹ ਦੇ ਵਿੱਚ ਜਾਂਦੇ ਨੇ ਤੇ ਇੰਸਟੈਡ ਆਫ arvind kejriwal ਸਾਹਿਬ raj sabha ਦੇ ਮੈਂਬਰ ਹੋਣ ਤੇ ਫਿਰ ਉਹਨਾਂ ਨੂੰ ਜੇਲ੍ਹ 'ਚ ਜਾਣਾ ਪਵੇ, ਇਹਦੇ ਨਾਲੋਂ ਬਿਹਤਰ ਆ ਉਹਨਾਂ ਦੇ ਲਈ ਕਿ ਜੇਕਰ sunita kejriwal ਜੀ raj sabha ਦੇ ਵਿੱਚ ਹੋਣ ਤੇ ਕੱਲ੍ਹ ਨੂੰ ਜੇਕਰ Kejriwal ਸਾਹਿਬ ਜੇਲ੍ਹ ਦੇ ਵਿੱਚ ਜਾਂਦੇ ਵੀ ਨੇ ਤੇ ਉਹਨਾਂ ਦੀ ਮਿਸਿਸ ਜਿਹੜੀ ਆ ਪਾਰਟੀ ਨੂੰ ਵੀ ਸੰਭਾਲ ਸਕੇ, ਇੱਕ ਐਮਪੀ ਦਾ ਅਹੁਦਾ ਵੀ ਇੱਕ ਤਗੜਾ ਅਹੁਦਾ ਹੁੰਦਾ, ਤੇ ਆਪਣੀ ਇਸ ਲੜਾਈ ਨੂੰ ਵੀ, ਕਾਨੂੰਨੀ ਲੜਾਈ ਜਿਹੜੀ ਆ ਜਾਂ ਪੋਲੀਟੀਕਲ ਲੜਾਈ ਆ ਜਿਹੜੀ, ਇਹਨੂੰ ਵੀ ਲੋਕ ਸਭਾ raj sabha ਦੇ ਵਿੱਚ ਆਮ ਆਦਮੀ ਪਾਰਟੀ ਲੜ ਸਕੇ। ਸੋ ਇਸ ਕਰਕੇ ਕਾਫੀ ਜ਼ਿਆਦਾ ਚਾਂਸਸ ਨੇ ਕਿ ਜੇਕਰ arvind kejriwal ਸਾਹਿਬ ਨਹੀਂ ਜਾਂਦੇ raj sabha ਦੇ ਵਿੱਚ ਤੇ sunita kejriwal ਜੀ, ਉਹਨਾਂ ਦੀ ਜਿਹੜੀ ਮਿਸਿਸ ਆ, ਉਹ raj sabha ਦੇ ਵਿੱਚ ਪੰਜਾਬ ਤੋਂ ਜਾ ਸਕਦੇ ਨੇ।
ਖਬਰਾਂ ਇਦਾਂ ਦੀਆਂ ਵੀ ਮਿਲੀਆਂ ਨੇ ਕਿ ਜਿਹੜੇ ਸੰਜੀਵ ਅਰੋੜਾ ਨੇ ਉਹਨਾਂ ਨੂੰ ਚੋਣਾਂ ਤੋਂ ਪਹਿਲਾਂ ਵੀ ਹੋ ਸਕਦਾ ਕਿ ਉਹਨਾਂ ਨੂੰ ਵਿਧਾਨ ਸਭਾ ਇਸ ਬਾਈ ਇਲੈਕਸ਼ਨ ਤੋਂ ਪਹਿਲਾਂ, ਵੈਸੇ ਬਾਈ ਇਲੈਕਸ਼ਨ ਆਮ ਤੌਰ ਤੇ ਸਰਕਾਰਾਂ ਦੀ ਹੁੰਦੀ ਆ, ਪੰਜਾਬ ਦੇ ਵਿੱਚ ਤਾਂ ਜਿੱਤ ਹੀ ਜਾਣਾ ਉਹਨਾਂ ਨੇ ਲੁਧਿਆਣਾ ਵੈਸਟ ਤੇ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਉੱਥੇ ਐਮਐਲਏ ਸੀ। ਸੋ ਸੰਜੀਵ ਅਰੋੜਾ ਸਾਹਿਬ ਨੂੰ ਵਿਧਾਨ ਸਭਾ ਦੀ ਬਾਈ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਮੰਤਰੀ ਪਦ ਦਾ ਵੀ ਅਹੁਦਾ ਦਿੱਤਾ ਜਾ ਸਕਦਾ। ਪੰਜਾਬ ਦੇ ਕੈਬਨਿਟ ਦੇ ਵਿੱਚ ਜਲਦੀ ਹੀ ਰੱਦੋ ਬਦਲ ਹੋਣ ਦੀਆਂ ਵੀ ਸੰਭਾਵਨਾਵਾਂ, ਇਸ ਤਰੀਕੇ ਦੀਆਂ ਖਬਰਾਂ ਆਮ ਆਦਮੀ ਪਾਰਟੀ ਦੇ ਅੰਦਰੂਨੀ ਸੋਰਸਸ ਤੋਂ ਹਾਸਲ ਹੋ ਰਹੀਆਂ ਨੇ ਕਿ ਜਲਦੀ ਪੰਜਾਬ ਦੀ ਜਿਹੜੀ ਕੈਬਨਿਟ ਰੀਸ਼ਫਲ ਆ ਉਹ ਸਾਨੂੰ ਵੇਖਣ ਨੂੰ ਮਿਲ ਸਕਦੀ ਆ। ਇਸੇ ਕਰਕੇ ਸੰਜੀਵ ਅਰੋੜਾ ਉਹਨਾਂ ਨੂੰ raj sabha ਦੀ ਸੀਟ ਛੁਡਾ ਕੇ ਤੇ ਉਹਨਾਂ ਨੂੰ ਇੱਧਰ ਲਿਆਂਦਾ ਗਿਆ ਕਿ ਤੁਸੀਂ ਪੰਜਾਬ ਦੇ ਵਿੱਚ ਆਵੋ, ਵਿਧਾਨ ਸਭਾ ਦੇ ਵਿੱਚ ਆਵੋ ਤੇ ਤੁਸੀਂ ਤੁਹਾਨੂੰ ਮੰਤਰੀ ਵੀ ਬਣਾ ਦਿੰਦੇ ਆ। ਸੋ ਇਹ ਇਹ ਜਿਹੜੀ ਹੁਣ ਬਾਕੀ ਇਹਦੇ ਤੇ ਦੇਖੋ ਵਿਰੋਧੀਆਂ ਨੇ ਕੀ ਗੱਲ ਕਰਨੀ ਹੈ ਕਿ ਭਾਈ ਪਰਿਵਾਰਵਾਦ ਤੇ ਸਾਰਾ ਕੁਝ। ਅੱਛਾ, ਪਰਿਵਾਰਵਾਦ ਤਾਂ ਚਲੋ ਇੱਥੇ ਮੈਨੂੰ ਲੱਗਦਾ ਕੋਈ ਕਿਸੇ ਨੂੰ ਕਹਿ ਹੀ ਨਹੀਂ ਸਕਦਾ, ਹਰੇਕ ਪਾਰਟੀ 'ਚ ਕਿਹਦੇ 'ਚ ਪਰਿਵਾਰਵਾਦ ਨਹੀਂ। ਤੇ ਇਹਦੇ ਵਿੱਚ ਵੈਸੇ ਇੱਕ ਗੱਲ to be very fair to ਜਿਹੜੇ ਪੋਲੀਟੀਕਲ ਲੋਕ ਆ, ਜਦੋਂ ਆਪਾਂ ਇਹ ਕਹਿੰਦੇ ਆ ਨਾ, ਇੱਕ ਤਾਂ ਚਲੋ ਵੈਸੇ ਸਾਰੇ ਲੋਕਾਂ ਦਾ ਹੱਕ ਹੁੰਦਾ, ਹਰੇਕ ਬੰਦਾ, ਇਹ ਤਾਂ ਅੱਗੇ ਵੀ ਬਹੁਤ ਵਾਰ ਗੱਲ ਆਉਂਦੀ ਆ ਕਿ ਡਾਕਟਰ ਦਾ ਮੁੰਡਾ ਡਾਕਟਰ ਬਣਦਾ, ਟੀਚਰ ਦਾ ਜਿਹੜਾ ਧੀ ਪੁੱਤ ਹੁੰਦਾ ਉਧਰ ਨੂੰ ਉਹ ਤੋਰਦੇ ਨੇ। ਹਾਲਾਂਕਿ ਸਾਡੇ ਤਾਂ ਟੀਚਰ ਜਿਹੜੇ ਮਾਸਟਰ ਜੀ ਸੀ ਉਹਨਾਂ ਦੇ ਮੁੰਡੇ ਇਸ ਸਮੇਂ ਸਾਡੇ ਤਾਂ ਮੁੱਖ ਮੰਤਰੀ ਨੇ, ਪਰ ਆਮ ਤੌਰ ਤੇ ਇਹ ਅਸੀਂ ਦੇਖਿਆ। ਤੇ ਪੋਲੀਟੀਕਲ ਪਾਰਟੀਆਂ ਦੇ ਲਈ ਇੱਕ ਇਹ ਵੀ ਗੱਲ ਕਹੀ ਜਾਂਦੀ ਆ, ਪਾਕਿਸਤਾਨ ਦੇ ਵਿੱਚ ਆਮ ਤੌਰ ਤੇ ਗੱਲ ਕਈ ਵਾਰ ਇਹ ਹੁੰਦੀ ਸੀ ਕਿ ਦੇਖੋ ਨਵਾਜ਼ ਸ਼ਰੀਫ ਸਾਹਿਬ ਜੀ, ਉਹਨਾਂ ਦਾ ਭਰਾ ਵੀ ਮੁੱਖ ਮੰਤਰੀ ਤੇ ਉਹਨਾਂ ਦੀ ਧੀ ਵੀ ਜਿਹੜੀ ਆ ਮੁੱਖ ਮੰਤਰੀ ਹੁਣ ਬਣ ਗਈ। ਉਹਨਾਂ ਦੀ ਪਾਰਟੀ ਦੇ ਇੱਕ ਖਵਾਜਾ ਸਾਦ ਰਫੀਕ ਆ, ਉਹਨਾਂ ਨੇ ਇੱਕ ਨਾ ਬਿਆਨ ਦਿੱਤਾ ਸੀ ਇੱਕ ਵਾਰ, ਮੈਨੂੰ ਕਾਫੀ ਵੈਸੇ ਉਹ ਸਹੀ ਲੱਗੀ ਸੀ ਉਹਨਾਂ ਦੀ ਗੱਲ। ਉਹਨਾਂ ਨੇ ਕਿਹਾ ਕਿ ਦੇਖੋ ਜਦੋਂ ਪੋਲੀਟੀਸ਼ੀਅਨਾਂ ਦੇ ਉੱਤੇ ਤਸ਼ੱਦਦ ਹੁੰਦਾ, ਜਦੋਂ ਜ਼ਬਰ ਜ਼ੁਲਮ ਹੁੰਦਾ ਨਾ, ਪਾਰਟੀ ਨੂੰ ਨਹੀਂ ਉਨਾ ਫਰਕ ਪੈਂਦਾ, ਫਰਕ ਪਰਿਵਾਰਾਂ ਨੂੰ ਪੈਂਦਾ। ਅੱਛਾ, ਇਹ ਆਪਾਂ ਦੇਖਿਆ ਪੰਜਾਬ ਦੇ ਵਿੱਚ ਵੀ ਲਗਾਤਾਰ, ਪਹਿਲਾਂ ਲਹਿਰ ਦੇ ਵਿੱਚ ਵੀ ਵੇਖਿਆ, ਖਾੜਕੂ ਲਹਿਰ ਦੇ ਟਾਈਮ ਵੀ, ਤੇ ਹੁਣ ਵੀ ਜੇਕਰ ਆਪਾਂ ਦੇਖੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਵਾਰਿਸ ਪੰਜਾਬ ਦੀ ਜਥੇਬੰਦੀ ਨੂੰ ਕਿੰਨਾ ਕੁ ਫਰਕ ਪਿਆ ਤੇ ਕਿੰਨਾ ਅਸਰ ਉਹਨਾਂ ਦੇ ਪਰਿਵਾਰ ਦੇ ਉੱਤੇ ਪਿਆ। ਅਸਲ ਦੇ ਵਿੱਚ ਦੌੜ ਭੱਜ ਤਾਂ ਹੁਣ ਉਹਨਾਂ ਦਾ ਪਰਿਵਾਰ ਹੀ ਕਰ ਰਿਹਾ ਨਾ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ ਦਾ, ਬਾਕੀ ਉਹਨਾਂ ਦਾ ਪਰਿਵਾਰ। ਸੋ ਇਸੇ ਤਰੀਕੇ ਨਾਲ ਪੋਲੀਟੀਕਲ ਲੋਕ ਵੀ ਇਹ ਕਹਿੰਦੇ ਨੇ ਕਿ ਭਾਈ ਜਦੋਂ ਅਸੀਂ ਜੇਲ੍ਹ ਦੇ ਵਿੱਚ ਜਾਂਦੇ ਹਾਂ ਤਾਂ ਅਸਲੀ ਜਿਹੜਾ ਉਹਦਾ ਅਸਰ ਹੁੰਦਾ ਉਹ ਤਾਂ ਸਾਡੇ ਪਰਿਵਾਰ ਤੇ ਆਉਂਦਾ। ਤੇ ਇਸ ਕਰਕੇ ਜਦੋਂ ਨਾਲੇ ਖਾਸ ਕਰਕੇ ਜਿਹੜੀ ਧਿਰ ਸੱਤਾ ਧਿਰ ਦੇ ਵਿੱਚ ਨਾ ਹੋਵੇ, ਆਪੋਜੀਸ਼ਨ ਦੇ ਵਿੱਚ ਹੋਵੇ, India ਦੇ ਵਿੱਚ ਤਾਂ ਚਲੋ ਕਹਿ ਸਕਦੇ ਆਪਾਂ ਆਪੋਜੀਸ਼ਨ ਦੇ ਵਿੱਚ ਹੀ ਆ, ਪੰਜਾਬ 'ਚ ਜ਼ਰੂਰ ਸੱਤਾ ਦੇ ਵਿੱਚ ਆ ਉਹ, ਵੀ ਜੇਕਰ ਤੁਸੀਂ ਵੀ ਤੁਹਾਨੂੰ ਉਸ ਤਰੀਕੇ ਦਾ ਕੋਈ ਫਾਇਦਾ ਵੀ ਨਹੀਂ ਸਿਆਸਤ ਦੇ ਵਿੱਚ ਆ ਕੇ, ਪਰ ਜੇਕਰ ਤੁਸੀਂ ਆਪਣੀ ਆਵਾਜ਼ ਉਠਾਉਣ ਲਈ ਆਉਂਦੇ ਹੋ ਤਾਂ ਜੇਕਰ ਪਰਿਵਾਰ ਦੇ ਵਿੱਚੋਂ ਕੋਈ ਆਉਂਦਾ ਤਾਂ ਇਹ ਕੋਈ ਵੱਡੀ ਗੱਲ ਨਹੀਂ। ਵੈਸੇ ਵੀ ਸਾਡੇ ਖਿੱਤੇ ਦੀ ਤਾਂ ਇੱਕ ਤਰੀਕੇ ਦੀ ਕਹਿ ਲਓ ਕਿ ਇਹ ਇਸੇ ਤਰੀਕੇ ਨਾਲ ਲੰਬੇ ਸਮੇਂ ਤੋਂ ਚੱਲਦਾ ਆਉਂਦਾ ਕਿ ਪਰਿਵਾਰ ਪੋਲਿਟਿਕਸ ਦੇ ਵਿੱਚ ਰਹਿੰਦਾ ਹੀ ਆ। ਸੋ ਕੀ ਹੁਣ sunita kejriwal ਜੀ raj sabha ਦੇ ਵਿੱਚ ਜਾਂਦੇ ਨੇ, ਇੰਟਰਸਟਿੰਗ ਰਹੇਗਾ ਦੇਖਣਾ। ਪੰਜਾਬ ਦੇ ਨਾਲ ਜੁੜੇ ਤੇ ਦੁਨੀਆ ਭਰ ਦੇ ਨਾਲ ਜੁੜੇ ਹੋਰ ਬਹੁਤ ਸਾਰੇ ਇੰਟਰਸਟਿੰਗ ਪੋਲੀਟੀਕਲ ਮਸਲਿਆਂ ਦੇ ਉੱਤੇ ਆਪਾਂ ਹਰ ਰੋਜ਼ ਤੁਹਾਡੇ ਨਾਲ ਜੁੜੀਦਾ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ।